ਅਕਸਰ ਤੁਹਾਡੇ ਕੋਲੇ ਖੈਰ ਹਰ ਕੰਟਰੀ ਚੋਂ, ਹਰ ਕਮਿਊਨਿਟੀ ਚੋਂ ਲੋਕ ਆਉਂਦੇ ਆ ਤੁਹਾਡੀਆਂ ਕਲਾਸਾਂ ਦੇ ਵਿੱਚ, ਪੰਜਾਬੀ ਮੁੰਡੇ ਆਉਂਦੇ ਆ। ਤੁਹਾਨੂੰ ਲੱਗਦਾ ਕਿ ਅਨਰੀਅਲਿਸਟਿਕ, ਮੈਂ ਸ਼ਬਦ ਵਰਤ ਰਿਹਾ, ਅਨਰੀਅਲਿਸਟਿਕ ਡਰਾਈਵਰ ਬਣ ਕੇ ਉਹਨਾਂ ਤੇ ਸੈਟਲ ਹੋਣ ਦਾ ਦਬਾਅ ਹੁੰਦਾ ਕਿ ਭਾਈ ਕਿਸੇ ਤਰੀਕੇ ਸੈਟਲ ਹੋ ਜਾਈਏ ਅਸੀਂ ਇੱਥੇ?
ਬਿਲਕੁਲ ਜੀ। ਕਈ ਵਾਰੀ ਉਹਨਾਂ ਦੇ ਦਿਮਾਗ 'ਚ ਹੁੰਦਾ ਕਿ ਇੱਕ ਇਹ ਸ਼ਾਰਟ ਰੂਟ ਹੈ। ਕਈ ਵਾਰੀ ਸਾਡੇ ਇਮੀਗ੍ਰੇਸ਼ਨ ਕੰਸਲਟੈਂਟਸ ਜਾਂ ਉਹਨਾਂ ਦੇ ਦੋਸਤ ਕਹਿ ਦਿੰਦੇ ਆ, ਤੂੰ ਨਾ ਟਰੱਕ ਦਾ ਲਾਇਸੈਂਸ ਲੈ ਲੈ ਯਾਰ। ਉਹ ਪਹਿਲਾਂ ਹੀ ਕਿਉਂਕਿ ਮੈਂਟਲੀ ਡਿਸਟਰਬ ਆ, ਯਾਰ ਮੇਰਾ ਵਰਕ ਪਰਮਿਟ 6 ਮਹੀਨੇ ਰਹਿ ਗਿਆ, ਮੇਰਾ ਵਰਕ ਪਰਮਿਟ 4 ਮਹੀਨੇ ਰਹਿ ਗਿਆ, ਮੈਂ ਲਾਇਸੈਂਸ ਲੈ ਲਵਾਂ। ਤੇ ਉਹਦਾ ਜਿਹੜਾ ਮੇਨ ਫੋਕਸ ਕਦੇ ਵੀ ਨਹੀਂ ਹੁੰਦਾ ਕਿ ਮੈਂ ਇੱਕ ਪ੍ਰੋਫੈਸ਼ਨਲ ਟਰੱਕ ਡਰਾਈਵਰ ਬਣਨਾ। ਉਹਦਾ ਫੋਕਸ ਹੁੰਦਾ ਹੈ ਕਿ ਮੈਂ ਯਾਰ ਇੱਕ ਮੇਰੇ ਕੋਲ AZ licence ਆ ਗਿਆ, ਮੈਂ ਕਿਸੇ ਟਰੱਕਿੰਗ ਕੰਪਨੀ ਕੋਲ ਟਰੱਕ ਚਲਾਉਣ ਲੱਗ ਗਿਆ, ਮੇਰਾ ਵਰਕ ਪਰਮਿਟ ਐਕਸਟੈਂਡ ਹੋ ਗਿਆ। ਤੇ ਉਹ ਇੱਕ ਤਾਂ ਮੈਂਟਲੀ ਉਹਦੇ ਤੇ ਪ੍ਰੈਸ਼ਰ ਪਹਿਲਾਂ ਹੀ ਆ।